ਇਸ ਬੀਬੀ ਨਾਲ ਵੀ ਐਵੇਂ ਹੋਈ ਆ, ਜਿਹੜੀ ਚੁਟਕੀ ਮਾਰ ਕੇ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦਿੰਦੀ ਸੀ ਔਰ ਚੁਟਕੀ ਮਾਰ ਕੇ ਪੰਜਾਬ ਦੇ ਲੋਕਾਂ ਨੂੰ ਕੋਈ ਵਾਅਦੇ ਕਰਦੀ ਸੀ ਔਰ ਉਹ ਖਰੜ ਤੋਂ ਇਹ ਐਮਐਲਏ ਬਣੀ। ਕਲਾਕਾਰ ਸੀ ਇੱਕ ਇਹ, ਪਰ ਇਹ ਰਾਜਨੀਤਿਕ ਨਹੀਂ ਸੀ, ਕਿਉਂਕਿ ਇਹਨੂੰ ਘੂਰਿਆ ਗਿਆ ਹੈ। ਔਰ ਪੰਜਾਬ ਦੇ ਵਿੱਚ ਜੋ ਅੱਜ ਹਾਲਾਤ ਆ ਨਾ, ਪੰਜਾਬ ਦੇ ਸਾਰੇ ਮੁੱਖ ਮੰਤਰੀ ਤੋਂ ਲੈ ਕੇ ਮੰਤਰੀ ਸੰਤਰੀ ਜਿੰਨੇ ਵੀ ਹੈ, ਉਹ ਕੇਜਰੀਵਾਲ ਤੋਂ ਇੰਨੇ ਡਰਦੇ ਆ, ਕਿਉਂਕਿ ਕੇਜਰੀਵਾਲ ਕੋਲੇ ਇਹਨਾਂ ਦੀਆਂ ਸਾਰੀਆਂ ਕਮਜ਼ੋਰੀਆਂ ਹੈ। ਜਿਹੜੀ ਹੈ ਉਹ ਪਤਾ ਨਹੀਂ ਕੈਂਡੀਡੇਟ ਹੋਊ ਕਿ ਨਹੀਂ ਹੋਊਗੀ ਜੇ ਇਹ ਸਾਰੇ, ਪਰ ਮੈਂ ਤਾਂ ਇਹ ਕਹਿਣਾ ਕਿ ਪੰਜਾਬ ਦੇ ਖਜ਼ਾਨੇ ਤੇ ਬੋਝ ਆ ਸਾਰੇ ਦੇ ਸਾਰੇ। ਇਹਨਾਂ ਨੂੰ ਮੋਟੀਆਂ ਪੈਨਸ਼ਨਾਂ, ਉਹ ਯਾਰ ਹਾਰੇ ਹੋਏ ਐਮਐਲਏ ਪਿਛਲੀਆਂ ਸਰਕਾਰਾਂ ਦੇ ਦੋ ਦੋ ਗਨਮੈਨ ਲਈ ਫਿਰਦੇ ਆ।
ਇੱਕ ਸਵਾਲ ਹੋਰ ਪੁੱਛਦਾ ਮੈਂ, ਜੇ ਸਾਰੇ 92 ਐਮਐਲਏ ਅਸਤੀਫਾ ਦੇ ਗਏ, ਸਰਕਾਰੀ ਖਜ਼ਾਨੇ ਚੋਂ ਜਿਮਨੀ ਚੋਣਾਂ ਵਾਸਤੇ ਜਿਹੜਾ ਵੀ ਖਰਚਾ ਹੋਊਗਾ, ਉਹਦਾ ਫਿਰ ਕੌਣ ਜ਼ਿੰਮੇਵਾਰ ਹੋਊਗਾ? ਇਹ ਐਦਾਂ ਤਾਂ ਹਰ ਕੋਈ ਅਸਤੀਫਾ ਦੇ ਦੇਣਾ, ਲੋਕਾਂ ਦਾ ਐਮਐਲਏ ਤੇ ਵਿਸ਼ਵਾਸ ਹੀ ਨਹੀਂ ਰਹਿਣਾ।
ਮੈਂ ਕਹਿੰਦਾ ਚੰਗਾ ਹੋਇਆ ਪੰਜਾਬ ਦੇ ਐਮਐਲਏਆਂ ਦੀ ਜ਼ਮੀਰ ਜਾਗੀ ਹੈ। ਪੰਜਾਬ ਦੇ ਐਮਐਲਏ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਭਲੇ ਲਈ ਬਣਾਏ ਸੀ। ਇਹ ਕਹਿੰਦੇ ਸੀ ਕਿ ਪਿਛਲੇ ਲੰਮੇ ਸਮੇਂ ਤੋਂ ਜੋ ਸਰਕਾਰਾਂ ਬਣੀਆਂ, ਪੰਜਾਬ ਨੂੰ ਖਾ ਗਈਆਂ, ਔਰ ਅਸੀਂ ਵੀ ਪਿਛਲੇ 3.5 ਸਾਲ ਤੋਂ ਇਹ ਲੋਕਾਂ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ, ਅਸੀਂ ਪ੍ਰੈਸ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਜਾਗਰੂਕ ਕਰਨ ਦੇ ਵਿੱਚ ਰੁੱਝੇ ਹੋਏ ਆ ਕਿ ਇਹ ਕੇਜਰੀਵਾਲ ਪੰਜਾਬ ਲਈ ਕਾਲਾ ਕਾਨੂੰਨ ਹੈ। Anmol Gagan maan ਹੈ, ਇਹਦਾ ਤਾਂ ਇੱਕ ਬਰੈਲਰ ਵਰਗਾ ਜੀਵਨ ਹੈ, ਕਿਉਂਕਿ ਜਿਹੜਾ ਬਰੈਲਰ ਮੁਰਗਾ ਨਾ, ਉਹਦੀ 40 ਦਿਨਾਂ ਦੀ ਉਮਰ ਹੁੰਦੀ ਹੈ। ਜਦੋਂ ਉਹ ਚੂਚਾ ਪੈਦਾ ਹੁੰਦਾ ਤੇ 40 ਦਿਨਾਂ ਬਾਅਦ ਉਹਦੀ ਜਿਹੜੀ ਹੈ ਖਪਤ ਹੋਣੀ ਲਾਜ਼ਮੀ ਹੁੰਦੀ, ਨਹੀਂ ਉਹ ਮਾਲਕ ਨੂੰ ਖਾਣ ਲੱਗ ਜਾਂਦਾ। Bhagwant maan ਵੀ 2 ਨੰਬਰ ਤੇ ਹੈ। ਮੁੱਖ ਅਹੁਦੇ ਤੇ ਜਿਹੜਾ ਦਿੱਲੀ ਦਾ ਹਾਰਿਆ ਹੋਇਆ ਮੁੱਖ ਮੰਤਰੀ ਹੈ, ਜਿਹਨੂੰ ਇਹ ਸੁਪਰੀਮੋ ਕਹਿੰਦੇ Amm admy party ਦਾ, ਉਹਨੇ ਇਹਨਾਂ ਸਾਰੇ ਮੰਤਰੀਆਂ ਸੰਤਰੀਆਂ ਦੇ, ਐਮਐਲਏਆਂ ਦੇ ਅਸਤੀਫੇ ਪਹਿਲਾਂ ਹੀ ਲਏ ਹੋਏ ਆ। ਪਿਛਲੇ 3.5 ਸਾਲਾਂ 'ਚ ਬਹੁਤ ਸਾਰੇ ਐਮਐਲਏ ਦੇ ਵਿਆਹ ਹੋਏ ਆ, ਕਿਉਂਕਿ ਵਿਚਾਰੇ ਛੜੇ ਛੜਾਂਗ ਸੀਗੇ, ਉਹਨਾਂ ਨੇ ਆਪਦਾ ਇਸ ਟਰਮ ਦੇ ਵਿੱਚ ਵਿਆਹ ਵੀ ਕਰਾ ਲਏ। ਇੱਕ ਅੱਲ੍ਹੜ ਉਮਰ ਦਾ ਹੁਣ ਜਿਹੜਾ ਉਹਨਾਂ ਦਾ ਤਜਰਬਾ ਸੀਗਾ, ਉਹ ਪੰਜਾਬ ਦੇ ਲੋਕਾਂ ਨੂੰ ਹਜਮ ਨਹੀਂ ਹੋਇਆ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। Amm admy party ਦੇ ਵਿੱਚ ਚੁਟਕੀ ਮੈਡਮ ਹੁਣ ਚੁਟਕੀਆਂ ਦੇ ਵਿੱਚ ਹੀ ਗਾਇਬ ਹੋ ਗਈ ਹੈ, ਕਿਉਂਕਿ ਉਹਨਾਂ ਕੰਨੀਓਂ ਫੇਸਬੁੱਕ ਤੇ ਇੱਕ ਪੋਸਟ ਪਾਈ ਜਾਂਦੀ ਹੈ, ਉਹਨਾਂ ਦੇ ਅਕਾਊਂਟ ਤੇ ਪੋਸਟ ਪਾਈ ਜਾਂਦੀ ਹੈ, ਮੈਂ ਉਮੀਦ ਕਰਦੀ ਹਾਂ ਪੰਜਾਬ ਦੇ ਵਿੱਚ Amm admy party ਵਧੀਆ ਕੰਮ ਕਰੇ, ਪਰ ਮੈਂ ਅਸਤੀਫਾ ਦੇਣ ਲੱਗੀ ਹਾਂ। ਹੁਣ ਇਹਨਾਂ ਦਾ ਅਸਤੀਫਾ ਸਪੀਕਰ ਸਾਹਿਬ ਮਨਜ਼ੂਰ ਕਰਦੇ ਆ ਜਾਂ ਨਹੀਂ ਕਰਦੇ, ਪਰ ਉਹ ਬਾਅਦ ਦੀ ਗੱਲ ਹੈ। ਪਰ ਕਾਰਨ ਕੀ ਬਣਦੇ ਆ, ਇਹਨਾਂ ਵਿਸ਼ਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਅਵਤਾਰ ਸਿੰਘ ਸਹੋਤਾ ਮੌਜੂਦ ਹੋਣਗੇ। ਸਹੋਤਾ ਸਾਹਿਬ, ਸਭ ਤੋਂ ਪਹਿਲਾਂ ਕਿਵੇਂ ਸੋਚਦੇ ਹੋ, ਜਿਹੜੀ ਮੈਡਮ ਕਦੇ ਕਹਿੰਦੀ ਹੁੰਦੀ ਸੀ ਮੈਂ ਚੁਟਕੀ ਮਾਰ ਕੇ ਐਮਐਸਪੀ ਦੇ ਦੂੰ, ਮੈਨੂੰ ਕੇਜਰੀਵਾਲ ਸਾਹਿਬ ਨੇ ਭੇਜਿਆ, ਉਹ ਫਿਰ ਅਸਤੀਫਾ ਕਿਉਂ ਦੇ ਦਿੰਦੇ ਆ?
ਜੈ ਭੀਮ, ਜੈ ਭਾਰਤ। ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ, ਤੁਹਾਡਾ ਧੰਨਵਾਦ ਕਰਦਾ ਤੁਸੀਂ ਇੱਕ ਬੜੇ ਅਹਿਮ ਮੁੱਦੇ ਤੇ ਅੱਜ ਇੱਥੇ ਇਕੱਤਰ ਹੋਏ ਆ ਅਸੀਂ।
ਜੀ।
ਸੋ ਗੱਲ ਇਹ ਹੈ ਕਿ ਇਹ ਜਿਹੜੀ ਅਨਮੋਲ ਗਗਨ ਮਾਨ ਹੈ, ਇਹਦਾ ਤਾਂ ਇੱਕ ਬਰੈਲਰ ਵਰਗਾ ਜੀਵਨ ਹੈ, ਕਿਉਂਕਿ ਜਿਹੜਾ ਬਰੈਲਰ ਮੁਰਗਾ ਨਾ, ਉਹਦੀ 40 ਦਿਨਾਂ ਦੀ ਉਮਰ ਹੁੰਦੀ ਹੈ। ਜਦੋਂ ਉਹ ਚੂਚਾ ਪੈਦਾ ਹੁੰਦਾ ਤੇ 40 ਦਿਨਾਂ ਬਾਅਦ ਉਹਨੂੰ ਉਹਦੀ ਜਿਹੜੀ ਹੈ ਖਪਤ ਹੋਣੀ ਲਾਜ਼ਮੀ ਹੁੰਦੀ, ਨਹੀਂ ਉਹ ਮਾਲਕ ਨੂੰ ਖਾਣ ਲੱਗ ਜਾਂਦਾ। ਇਸੇ ਤਰ੍ਹਾਂ ਜਦੋਂ ਇਹ ਬੀਬੀ ਇਹ Amm admy party ਚ ਆਈ ਸੀ ਅੱਜ ਤੋਂ 5 ਸਾਲ ਪਹਿਲਾਂ, ਤੇ 5 ਸਾਲਾਂ 'ਚ ਹੀ ਇਹਦਾ ਨਿਪਟਾਰਾ ਹੋ ਜਾਂਦਾ ਹੈ। ਮੈਂ ਮਹਿਸੂਸ ਕਰਦਾ ਕਿ ਪੰਜਾਬ ਸਰਕਾਰ ਜੋ Bhagwant maan ਦੀ ਹੈ, ਕੇਜਰੀਵਾਲ ਦੀ ਸਰਕਾਰ ਹੈ, Bhagwant maan ਵੀ 2 ਨੰਬਰ ਤੇ ਹੈ। ਮੁੱਖ ਅਹੁਦੇ ਤੇ ਜਿਹੜਾ ਦਿੱਲੀ ਦਾ ਹਾਰਿਆ ਹੋਇਆ ਮੁੱਖ ਮੰਤਰੀ ਹੈ, ਜਿਹਨੂੰ ਇਹ ਸੁਪਰੀਮੋ ਕਹਿੰਦੇ Amm admy party ਦਾ, ਉਹਨੇ ਇਹਨਾਂ ਸਾਰੇ ਮੰਤਰੀਆਂ ਸੰਤਰੀਆਂ ਦੇ ਐਮਐਲਏਆਂ ਦੇ ਅਸਤੀਫੇ ਪਹਿਲਾਂ ਹੀ ਲਏ ਹੋਏ ਆ। ਭਾਵ ਇਹ ਕਿ ਜਦੋਂ ਵੀ ਕਿਸੇ ਨੂੰ ਪਾਸੇ ਕਰਨਾ ਜਾਂ ਕੋਈ ਉਹਨਾਂ ਦਾ ਬਣਦਾ ਹਿੱਸਾ ਨਹੀਂ ਪਹੁੰਚਦਾ ਤਾਂ ਉਹਨੂੰ ਸੱਦ ਕੇ, ਜਿਵੇਂ ਇਹਨੂੰ 2 ਦਿਨ ਪਹਿਲਾਂ ਸੱਦ ਕੇ ਮੀਟਿੰਗ ਕੀਤੀ ਹੈ, ਔਰ ਉਸ ਮੀਟਿੰਗ ਦੇ ਵਿੱਚ ਐਸਾ ਡਰਾਇਆ ਜਾਂਦਾ ਜਿਵੇਂ ਪੁਲਿਸ ਡਰਾਉਂਦੀ ਹੁੰਦੀ ਹੈ ਕਿ ਵੇਖ ਲਾ, ਨਹੀਂ ਤਾਂ ਪਰਚਾ ਦਰਜ ਕਰ ਦਿਆਂਗੇ, ਜਾਣਾ ਕਿ ਘਰੇ ਜਾਣਾ ਕਿ ਥਾਣੇ ਜਾਣਾ। ਸੋ ਐਵੇਂ ਮੈਂ ਮਹਿਸੂਸ ਕਰਦਾ ਰਾਜਨੀਤਿਕ ਤੌਰ ਤੇ ਕਿ ਇਸ ਬੀਬੀ ਨਾਲ ਵੀ ਐਵੇਂ ਹੋਈ ਆ, ਜਿਹੜੀ ਚੁਟਕੀ ਮਾਰ ਕੇ ਪੰਜਾਬ ਦੇ ਕਿਸਾਨਾਂ ਨੂੰ MSP ਦਿੰਦੀ ਸੀ ਔਰ ਚੁਟਕੀ ਮਾਰ ਕੇ ਪੰਜਾਬ ਦੇ ਲੋਕਾਂ ਨੂੰ ਕੋਈ ਵਾਅਦੇ ਕਰਦੀ ਸੀ, ਔਰ ਉਹ ਖਰੜ ਤੋਂ ਇਹ MLA ਬਣੀ, ਕਲਾਕਾਰ ਸੀ ਇੱਕ ਇਹ, ਪਰ ਇਹ ਰਾਜਨੀਤਿਕ ਨਹੀਂ ਸੀ। ਅੱਜ ਠੀਕ ਹੈ, ਨੌਜਵਾਨ ਅਵਸਥਾ ਹੈ, ਅੱਜ ਇਹਨੇ ਮਤਲਬ ਜੋ ਅਸਤੀਫਾ ਦਿੱਤਾ ਔਰ ਉਸ ਅਸਤੀਫੇ ਦੇ ਵਿੱਚ ਇਹਨੇ ਲਿਖਿਆ ਕਿ ਪਾਰਟੀ ਹੈ ਜਿਹੜੀ ਚੜ੍ਹਦੀ ਕਲਾ 'ਚ ਰਵੇ। ਅੱਜ ਇਹ ਪਾਰਟੀ ਤੋਂ ਅਸਤੀਫਾ ਦੇ ਚੁੱਕੀ ਹੈ, ਐਮਐਲਏਸ਼ਿਪ ਤੋਂ ਅਸਤੀਫਾ ਦੇ ਚੁੱਕੀ ਹੈ, ਕਿਉਂਕਿ ਇਹਨੂੰ ਘੂਰਿਆ ਗਿਆ ਹੈ।
ਕਿਵੇਂ ਦੇਖਦੇ ਹੋ?
ਔਰ ਪੰਜਾਬ ਦੇ ਵਿੱਚ ਜੋ ਅੱਜ ਹਾਲਾਤ ਆ ਨਾ, ਪੰਜਾਬ ਦੇ ਸਾਰੇ ਮੁੱਖ ਮੰਤਰੀ ਤੋਂ ਲੈ ਕੇ ਮੰਤਰੀ ਸੰਤਰੀ ਜਿੰਨੇ ਵੀ ਹੈ, ਉਹ ਕੇਜਰੀਵਾਲ ਤੋਂ ਇੰਨੇ ਡਰਦੇ ਆ, ਕਿਉਂਕਿ ਕੇਜਰੀਵਾਲ ਕੋਲੇ ਇਹਨਾਂ ਦੀਆਂ ਸਾਰੀਆਂ ਕਮਜ਼ੋਰੀਆਂ। ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਐਮਐਲਏਆਂ ਦੀ ਜਿਹੜੀ ਘਪਲੇਬਾਜ਼ੀਆਂ ਜਾਂ ਹੋਰ ਫਾਈਲਾਂ ਐਸੀਆਂ ਆ ਜਿਹਨੂੰ ਮਰਜ਼ੀ ਉਹ ਡਰਾ ਕੇ ਪਾਸੇ ਕਰ ਦਿੰਦਾ।
ਹੁਣ ਤੱਕ ਜਿਹੜਾ ਵਿਰੋਧੀ ਧਿਰ ਹੈ ਉਹ ਲਗਾਤਾਰ ਇਹ ਸਵਾਲ ਚੱਕ ਰਿਹਾ ਹੈ, Amm admy party ਦੇ ਵਿੱਚ ਜੇ ਕੋਈ ਪੁਰਾਣਾ ਟਿਕਿਆ ਹੋਇਆ ਜਾਂ ਤਾਂ ਉਹ Cm ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਮਾਨ ਸਾਹਿਬ, ਤੇ ਜਾਂ ਸੁਖਪਾਲ ਸਿੰਘ ਖਹਿਰਾ ਸੀ ਜੋ ਲੰਮਾ ਸਮਾਂ ਰਹਿ ਗਏ। ਹੁਣ ਕਹਿੰਦੇ Amm admy party ਸਾਰੀ ਛੁੱਟੀ ਕਰਨ ਲੱਗੀ Amm admy party ਦੇ ਵਿੱਚੋਂ।
ਉਹ ਮੈਂ ਕਹਿੰਦਾ ਚੰਗਾ ਹੋਇਆ ਪੰਜਾਬ ਦੇ ਐਮਐਲਏਆਂ ਦੀ ਜ਼ਮੀਰ ਜਾਗੀ ਹੈ।
ਪੰਜਾਬ ਦੇ ਐਮਐਲਏ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਭਲੇ ਲਈ ਬਣਾਏ ਸੀ। ਇਹ ਕਹਿੰਦੇ ਸੀ ਕਿ ਪਿਛਲੇ ਲੰਮੇ ਸਮੇਂ ਤੋਂ ਜੋ ਸਰਕਾਰਾਂ ਬਣੀਆਂ ਪੰਜਾਬ ਨੂੰ ਖਾ ਗਈਆਂ, ਔਰ ਅਸੀਂ ਵੀ ਪਿਛਲੇ 3.5 ਸਾਲ ਤੋਂ ਇਹ ਲੋਕਾਂ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ, ਅਸੀਂ ਪ੍ਰੈਸ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਜਾਗਰੂਕ ਕਰਨ ਦੇ ਵਿੱਚ ਰੁੱਝੇ ਹੋਏ ਆ ਕਿ ਇਹ ਕੇਜਰੀਵਾਲ ਪੰਜਾਬ ਲਈ ਕਾਲਾ ਕਾਨੂੰਨ ਹੈ, ਪੰਜਾਬ ਨੂੰ ਇਹ ਸਾਰਾ ਪੰਜਾਬ ਦਾ ਖਜ਼ਾਨਾ ਖਾ ਗਏ। ਪੰਜਾਬ ਦਾ ਜਿਹੜਾ ਬਜਟ ਹੈ, ਜੇ ਕਿਤੇ ਆਮ ਲੋਕਾਂ ਲਈ ਬੀਬੀਆਂ ਨਾਲ ਵਾਅਦੇ ਕੀਤੇ ਸੀ ਹਜ਼ਾਰ ਹਜ਼ਾਰ ਰੁਪਏ ਦੇ, ਮੁਲਾਜ਼ਮਾਂ ਨੂੰ ਓਲਡ ਪੈਨਸ਼ਨ ਸਕੀਮ ਲਾਗੂ ਕਰਨ ਦੇ ਵਾਅਦੇ ਕੀਤੇ ਸੀਗੇ, ਹੋਰ ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇਣ ਦੇ, ਆਮ ਲੋਕਾਂ ਨੂੰ ਵਾਅਦੇ ਕੀਤੇ ਸੀ ਕਿ ਅਸੀਂ ਤੁਹਾਨੂੰ ਧਰਨੇ ਨਹੀਂ ਲਾਉਣ ਦਿਆਂਗੇ, ਤੁਹਾਡੇ ਬਣਦੀਆਂ ਜਿਹੜੀਆਂ ਮੰਗਾਂ ਉਹ ਅਸੀਂ ਪ੍ਰਵਾਨ ਕਰਾਂਗੇ। ਪਰ ਅੱਜ ਕੀ ਹੋ ਰਿਹਾ? ਇਹਨਾਂ ਨੇ ਕਿਸਾਨ ਜਥੇਬੰਦੀਆਂ ਦਾ ਦੇਖੋ, ਉਹਨਾਂ ਦਾ ਧਰਨਾ ਪੱਟਿਆ, ਉਹਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ ਇਹਨਾਂ ਦੇ ਐਮਐਲਏ ਨੇ, ਉਹਨਾਂ ਦੀ ਖੰਡ ਚਾਹ ਚੋਰੀ ਕੀਤੀ। ਅੱਜ ਮੈਂ ਧੰਨਵਾਦੀ ਹਾਂ ਪੰਜਾਬ ਦੇ ਸਾਰੇ ਐਮਐਲਏਆਂ ਦਾ, ਜਿੰਨੇ ਇਹਨਾਂ ਦੇ 92 93 ਆ, ਜੇ ਉਹਨਾਂ ਦੀ ਜ਼ਮੀਰ ਜਾਗੀ ਹੈ ਤਾਂ ਸਾਰੇ ਅਸਤੀਫਾ ਦੇ ਕੇ ਇੱਕ ਵਾਰੀ ਪਾਸੇ ਹੋ ਜਾਓ, ਪੰਜਾਬ ਨੂੰ ਲੁੱਟਣ ਤੋਂ ਬਚਾ ਲਓ। ਇਹ ਕੇਜਰੀਵਾਲ ਪੰਜਾਬ ਨੂੰ ਲੁੱਟ ਕੇ ਸਾਰਾ ਆਪਦਾ ਘਰ ਭਰੀ ਜਾਂਦਾ। ਪੰਜਾਬ ਦੇ ਤੁਹਾਡੇ ਵਰਗੇ ਜਿੰਨੇ ਨੌਜਵਾਨ ਸਾਡੇ ਬੇਰੁਜ਼ਗਾਰ ਮੁੰਡੇ ਕੁੜੀਆਂ ਕੋਈ ਨੌਕਰੀਆਂ ਦੀ ਮੰਗ ਕਰਦੇ ਆ, ਜੇ ਕੋਈ ਨੌਕਰੀਆਂ ਕੱਢੀਆਂ ਵੀ ਜਾਂਦੀਆਂ ਤਾਂ ਹਰਿਆਣੇ ਚੋਂ ਭਰਤੀ ਕੀਤੇ ਜਾਂਦੇ ਆ, ਰਾਜਸਥਾਨ ਚੋਂ ਭਰਤੀ ਕੀਤੇ ਜਾਂਦੇ, ਹਿਮਾਚਲ ਚੋਂ ਭਰਤੀ ਕੀਤੇ ਜਾਂਦੇ ਆ। ਸੋ ਮੈਂ ਅਨਮੋਲ ਗਗਨ ਮਾਨ ਦਾ ਧੰਨਵਾਦੀ ਵੀ ਹਾਂ, ਔਰ ਇਸ ਕਰਕੇ ਕਿ ਉਹਨੇ ਆਪਦੀ ਜ਼ਮੀਰ ਵਿਖਾਈ ਕਿ ਪੰਜਾਬ ਦੇ ਵਿੱਚ Amm admy party ਦੀ ਐਮਐਲਏ ਸ਼ਿਪ ਤੋਂ ਅਸਤੀਫਾ ਦਿੱਤਾ।
ਜੀ, ਤੁਹਾਨੂੰ ਇੱਕ ਸਵਾਲ ਹੋਰ ਪੁੱਛਦਾ ਮੈਂ, ਜੇ ਸਾਰੇ 92 ਐਮਐਲਏ ਅਸਤੀਫਾ ਦੇ ਗਏ, ਸਰਕਾਰੀ ਖਜ਼ਾਨੇ ਚੋਂ ਜਿਮਨੀ ਚੋਣਾਂ ਵਾਸਤੇ ਜਿਹੜਾ ਵੀ ਖਰਚਾ ਹੋਊਗਾ ਉਹਦਾ ਫਿਰ ਕੌਣ ਜ਼ਿੰਮੇਵਾਰ ਹੋਊਗਾ? ਇਹ ਐਦਾਂ ਤਾਂ ਹਰ ਕੋਈ ਅਸਤੀਫਾ ਦੇ ਦੇਣਾ, ਲੋਕਾਂ ਦਾ ਐਮਐਲਏ ਤੇ ਵਿਸ਼ਵਾਸ ਹੀ ਨਹੀਂ ਰਹਿਣਾ।
ਗੱਲ ਇਹ ਆ ਜੀ, ਇਹ ਸਰਕਾਰੀ ਖਜ਼ਾਨਾ ਤਾਂ ਇਹਨਾਂ ਲਈ ਖਜ਼ਾਨਾ ਖਤਮ ਨਹੀਂ ਹੈ। ਆ ਤੁਸੀਂ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਦੇਖੀ ਹੈ ਕਿ ਡਿੰਪੀ ਢਿੱਲੋਂ ਬੋਲੀ ਜਾਂਦਾ ਕਿ ਅਮਨ ਅਰੋੜਾ ਲਾਡੀ ਉੱਥੋਂ ਦਾ ਜਿਹੜਾ ਢੋਸ ਹੈ ਧਰਮਕੋਟ ਦਾ ਐਮਐਲਏ, ਉਹ ਕਹਿੰਦਾ ਐਡੀ ਵੱਡੀ ਗੱਡੀ ਦੇ ਵਿੱਚ 1000 ਕਰੋੜ ਰੁਪਈਆ ਡਿੱਗੀ 'ਚ ਭਰ ਕੇ ਲਿਆਏ। ਉਹ 1000 ਕਰੋੜ ਰੁਪਈਆ ਆਇਆ ਕਿੱਥੋਂ? ਇਹਨਾਂ ਕੋਲੇ ਹੈਗੇ ਆ ਪੈਸੇ, ਇਹ ਤਾਂ ਸਿਰਫ ਲੋਕ ਦਿਖਾਵਾ, ਕਿਉਂਕਿ ਇਹ 2 ਨੰਬਰ 'ਚ ਜੋ ਸਾਰਾ ਤੁਹਾਡਾ ਜਿਹੜਾ ਭ੍ਰਿਸ਼ਟਾਚਾਰ ਕੀਤਾ, ਪੰਜਾਬ ਦਾ ਪੈਸਾ ਇਹਨਾਂ ਨੇ ਇਕੱਠਾ ਕੀਤਾ ਹੋਇਆ। ਔਰ ਅੱਜ ਜੇ ਅਸੀਂ ਆਪਦੀਆਂ ਲੋੜਾਂ ਲਈ ਸਾਡੇ ਬੇਰੁਜ਼ਗਾਰ ਮੁੰਡੇ ਕੁੜੀਆਂ, ਆਮ ਲੋਕ, ਨਰੇਗਾ ਮਜ਼ਦੂਰ, ਅਸੀਂ ਜਿੰਨੇ ਵੀ ਭੱਠਾ ਮਜ਼ਦੂਰ ਆ ਜਾਂ ਪੰਜਾਬ ਦੇ ਲੋਕ ਆ, ਅਸੀਂ ਆਪਦੀ ਆਵਾਜ਼ ਉਠਾਉਣੇ ਆ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੇ ਤੇ ਪੁਲਿਸ ਤੰਤਰ, ਡੰਡਾ ਤੰਤਰ ਵਰਤਿਆ ਜਾਂਦਾ। ਖਜ਼ਾਨਾ ਇਹਨਾਂ ਦਾ ਭਰਿਆ ਹੋਇਆ, ਸਾਡੇ ਲਈ ਖਜ਼ਾਨਾ ਖਾਲੀ ਹੈ।
ਕੀ ਲੱਗਦਾ ਉਹ ਸਰਕਾਰੀ ਖਜ਼ਾਨੇ ਚੋਂ ਖਰਚਣਾ ਚਾਹੀਦਾ ਜਾਂ ਅਨਮੋਲ ਗਗਨ ਮਾਨ ਕੰਨੀਓਂ ਖਰਚਣਾ ਚਾਹੀਦਾ ਜਿਨ੍ਹਾਂ ਨੇ ਅਸਤੀਫਾ ਦਿੱਤਾ?
ਦੇਖੋ ਜੀ, ਅਨਮੋਲ ਗਗਨ ਮਾਨ ਜਿਹੜੀ ਹੈ ਉਹ ਪਤਾ ਨਹੀਂ ਕੈਂਡੀਡੇਟ ਹੋਊ ਕਿ ਨਹੀਂ ਹੋਊਗੀ ਜੇ ਇਹ ਸਾਰੇ, ਪਰ ਮੈਂ ਤਾਂ ਇਹ ਕਹਿਣਾ ਕਿ ਪੰਜਾਬ ਦੇ ਖਜ਼ਾਨੇ ਤੇ ਬੋਝ ਆ ਸਾਰੇ ਦੇ ਸਾਰੇ, ਇਹਨਾਂ ਨੂੰ ਮੋਟੀਆਂ ਪੈਨਸ਼ਨਾਂ। ਉਹ ਯਾਰ ਹਾਰੇ ਹੋਏ ਐਮਐਲਏ ਪਿਛਲੀਆਂ ਸਰਕਾਰਾਂ ਦੇ ਦੋ ਦੋ ਗਨਮੈਨ ਲਈ ਫਿਰਦੇ ਆ। ਇਹਨਾਂ ਦੇ ਪਰਿਵਾਰ ਆ ਜਿਹੜੇ ਸਾਰੇ ਦੇ ਸਾਰੇ, ਜਿਨ੍ਹਾਂ ਨੂੰ 15 15 16 16 ਗਨਮੈਨ ਮਿਲੇ, ਦੋ ਦੋ ਗਨਮੈਨ ਸਾਰਾ ਹਰ ਇੱਕ ਪਰਿਵਾਰਕ ਮੈਂਬਰ ਲਈ ਫਿਰਦਾ। ਇਹ ਵੀ ਤਾਂ ਇੱਕ ਬੋਝ ਆ ਸਾਡੇ ਖਜ਼ਾਨੇ ਤੇ। ਸਾਡੇ ਖਜ਼ਾਨੇ ਤੇ ਦਾ ਜਿਹੜਾ ਇੱਕ ਇੱਕ ਪੇ ਕਮਿਸ਼ਨ ਦਾ ਬਕਾਇਆ ਉਹ ਰੋਲਤਾ, ਸਲੈਬਾਂ ਬਣਾਤੀਆਂ, ਕਹਿੰਦੇ ਵੀ 85 ਸਾਲ ਤੋਂ ਉੱਤੇ ਵਾਲਿਆਂ ਨੂੰ ਪਹਿਲਾਂ ਦਿਆਂਗੇ ਫਿਰ, ਕਿਉਂਕਿ ਇਹ ਚਾਹੁੰਦੇ ਆ ਕਿ ਇਹ ਜਿਹੜੇ ਰਿਟਾਇਰ ਕਰਮਚਾਰੀ ਆ ਜਾਣਗੇ ਜਦੋਂ ਇਹਨਾਂ ਦੀ ਵਾਰੀ ਆਉਣੀ ਆ। ਸੋ ਖਜ਼ਾਨਾ ਪੰਜਾਬ ਦਾ ਇਹਨਾਂ ਨੇ ਲੁੱਟਿਆ। ਇਹ ਤਵਾ ਲਾਉਂਦੇ ਸੀ ਸਰਕਾਰ ਆਉਣ ਤੋਂ ਪਹਿਲਾਂ ਕਿ ਆਹ ਖਾ ਗਏ, ਉਹ ਖਾ ਗਏ, ਵੇਚ ਕੇ ਦਰਖਤ ਵੇਚ ਕੇ, ਸੜਕਾਂ ਵੇਚ ਕੇ, ਪਰ ਅੱਜ ਇਹ ਸਾਰਾ ਕੁਝ ਉਹੀ ਕਰੀ ਜਾਂਦੇ ਆ ਜਿਹੜਾ ਪਹਿਲੀਆਂ ਸਰਕਾਰਾਂ ਕਰਦੀਆਂ ਸੀ।
ਉਹਨਾਂ ਕਨੀ ਇੱਕ ਬਿਆਨ ਹੋਰ ਸਾਲਾਂ ਬਾਅਦ ਵੀ ਕੋਈ ਉਮੀਦ ਲਾਈ ਜਾ ਸਕਦੀ ਹੈ, ਕਿਉਂਕਿ ਹੁਣ ਤੱਕ ਕੰਮ ਹੋਣੇ ਚਾਹੀਦੇ ਸੀ ਲੋਕਾਂ ਦੇ।
ਉਹ ਤਾਂ ਇੱਕ ਕਲਾਕਾਰ ਹੈ, ਇੱਕ ਗੀਤ ਆ, ਦਲਾਸਾ ਦੇ ਕੇ ਰੋਣ ਲੱਗ ਪਈ ਅੱਖਾਂ ਪੂੰਝ ਕੇ ਰੁਮਾਲ ਨਾਲ ਮੇਰੀਆਂ। ਉਹ ਤਾਂ ਇੱਕ ਆਪਦੇ ਆਪ ਨੂੰ ਇੱਕ ਦਿਲ ਨੂੰ ਉਹ ਇੱਕ ਦਲਾਸਾ ਜਿਹਾ ਦੇ ਰਹੀ ਹੈ ਕਿ ਮੈਂ ਪਾਰਟੀ ਛੱਡਤੀ ਤੇ ਹੁਣ ਮੈਨੂੰ ਤਾਂ ਇੱਕ ਆਮ ਨਾਗਰਿਕ ਵਾਂਗੂ ਮੈਨੂੰ ਪੁੱਛਣਾ ਕਿਹਨੇ ਆ। ਸੋ ਇਸ ਕਰਕੇ ਉਹ ਦਲਾਸੇ ਦਲੂਸੇ ਉਦਾਂ ਹੀ ਆ। ਇਹ ਜਦੋਂ ਉਹ ਐਵੇਂ ਨਹੀਂ ਉਹਨੇ ਅਸਤੀਫਾ ਦਿੱਤਾ, ਕੌਣ ਛੱਡਦਾ ਇੱਥੇ ਮੈਂਬਰ, ਪਿੰਡ ਦੀ ਪੰਚਾਇਤ ਦਾ ਮੈਂਬਰ ਨਹੀਂ ਛੱਡਦਾ ਅਸਤੀਫਾ ਦਿੰਦਾ, ਇਹ ਤਾਂ ਫੇਰ ਐਮਐਲਏ ਸੀ। ਪਰ ਇਹ ਜਿਹੜੇ ਅੱਲ੍ਹੜ ਉਮਰ ਦੇ ਐਮਐਲਏ ਸੀਗੇ, ਇਹ ਜਿੰਨੇ ਵੀ ਹੈ ਪੰਜਾਬ ਦੇ ਵਿੱਚ ਜ਼ਿਆਦਾ, ਕਿਉਂਕਿ ਤੁਸੀਂ ਵੇਖਿਆ ਹੋਣਾ ਪਿਛਲੇ 3.5 ਸਾਲਾਂ 'ਚ ਬਹੁਤ ਸਾਰੇ ਐਮਐਲਏ ਦੇ ਵਿਆਹ ਹੋਏ ਆ, ਕਿਉਂਕਿ ਵਿਚਾਰੇ ਛੜੇ ਛੜਾਂਗ ਸੀਗੇ, ਉਹਨਾਂ ਨੇ ਆਪਦਾ ਇਸ ਟਰਮ ਦੇ ਵਿੱਚ ਵਿਆਹ ਵੀ ਕਰਾ ਲਏ। ਇੱਕ ਅੱਲ੍ਹੜ ਉਮਰ ਦਾ ਹੁਣ ਜਿਹੜਾ ਉਹਨਾਂ ਦਾ ਤਜਰਬਾ ਸੀਗਾ ਉਹ ਪੰਜਾਬ ਦੇ ਲੋਕਾਂ ਨੂੰ ਹਜਮ ਨਹੀਂ ਹੋਇਆ।
ਹੁਣ ਕੀ ਲੱਗਦਾ, ਗਗਨ ਅਨਮੋਲ ਮਾਨ ਹੈ ਜਿਹੜੀ, ਉਹ ਹੁਣ ਸਿਆਸਤ ਤਾਂ ਛੱਡ ਚੁੱਕੀ ਹੈ, ਕਿਉਂਕਿ ਉਹਨਾਂ ਦੇ ਕਹਿਣ ਮੁਤਾਬਕ, ਕੀ ਲੱਗਦਾ ਹੁਣ ਕਲਾਕਾਰੀ ਲਾਈਨ 'ਚ ਜਾਊ ਜਾਂ ਕਿਸੇ ਹੋਰ ਪਾਰਟੀ 'ਚ?
ਦੇਖੋ ਜੀ, ਬਥੇਰਾ ਮੋਟਾ ਪੈਸਾ ਕਮਾ ਲਿਆ, ਭਲਾ ਕੁਛ ਵੀ ਨਾ ਕਰੇ, ਉਹਨੂੰ ਪੈਨਸ਼ਨ ਮਿਲੂਗੀ, ਉਹਦੇ ਖਾਣ ਪੀਣ ਜੋਗਾ ਸਾਰਾ ਕੁਝ ਉਹਨਾਂ ਕੋਲੇ ਪਹਿਲਾਂ, ਕਿਉਂਕਿ ਕਲਾਕਾਰੀ 'ਚ ਵੀ ਚੰਗੇ ਪੈਸੇ ਕਮਾਏ ਆ। ਖਰੜ ਇੱਕ ਐਸਾ ਇਲਾਕਾ ਹੈ ਚੰਡੀਗੜ੍ਹ ਦੇ ਮੁੱਢ ਦੇ ਵਿੱਚ ਜਿੱਥੇ ਕਿ ਮੋਟੀਆਂ ਰਕਮਾਂ ਇਹਨਾਂ ਨੇ ਪਹਿਲਾਂ ਹੀ ਜਿਹੜੀਆਂ ਕਮਾਈਆਂ ਹੋਈਆਂ, ਉਹੀ ਡਰਾ ਦੇ ਵਿੱਚ ਕੇਜਰੀਵਾਲ ਨੇ ਇਹਨਾਂ ਨੂੰ ਡਰਾਇਆ ਕਿ ਆਹ ਤੁਹਾਡੇ ਅੰਦਰ ਜਿਹੜੀਆਂ ਫਾਈਲਾਂ ਤੁਹਾਡੇ ਵਿਰੁੱਧ ਲੱਗੀਆਂ ਹੋਈਆਂ, ਜੇ ਤਾਂ ਇਹਨਾਂ ਤੋਂ ਛੁਟਕਾਰਾ ਪਾਉਣਾ ਤਾਂ ਐਮਐਲਏ ਸ਼ਿਪ ਛੱਡ ਦਿਓ, ਨਹੀਂ ਫਿਰ ਤੁਹਾਡੇ ਦੇ ਪਰਚੇ ਦਰਜ ਹੋ ਕੇ ਇਹ ਸਾਰੇ ਐਮਐਲਏ, ਇਹ ਇੱਕ ਨਹੀਂ ਔਰ ਕਈਆਂ ਦੀ ਵਾਰੀ ਆਉਣੀ ਹੈ ਆ, ਕਈਆਂ ਦੀ ਜਿਮਨੀ ਚੋਣਾਂ ਹੋਣੀਆਂ। ਬਹੁਤ ਸਾਰੇ ਐਮਐਲਏ ਤੇ ਇਹ ਨਜਾਇਜ਼ ਕਿਸਮ ਦੇ ਜਿਹੜੇ ਹੈਗੇ, ਜਿਵੇਂ ਇਹਨਾਂ ਨੇ ਉਹ ਪਹਿਲਾਂ ਪਹਿਲਾਂ ਆਉਂਦਿਆਂ ਨੇ ਉਹ ਮਾਨਸੇ ਵਾਲਾ ਜਿਹੜਾ ਸੀਗਾ ਸਿੰਗਲਾ, ਉਹਦੇ ਤੇ ਮੁੱਖ ਮੰਤਰੀ ਨੇ ਲਾਇਆ ਸੀ ਤਵਾ ਕਿ ਮੁੱਖ ਮੰਤਰੀ ਕਹਿੰਦਾ ਸੀ ਮੇਰੇ ਕੋਲੇ ਸਬੂਤ ਹੈ।